ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾਉਂਦੇ ਆ ਜੀ ਯੂਰਪ ਦਾ ਗੁਰਦੁਆਰਾ ਜੀ। ਨਵੀਂ ਜਗ੍ਹਾ ਤੇ ਸ਼ਿਫਟ ਹੋਇਆ ਸੀਗਾ ਗੁਰਦੁਆਰਾ, ਨਵਾਂ ਬਣਿਆ ਜੀ। ਅੰਦਰੋਂ ਦਿਖਾਉਂਦੇ ਤੁਹਾਨੂੰ ਅੱਜ ਗੁਰਦੁਆਰਾ।
ਸੋ ਸਾਰਿਆਂ ਤੋਂ ਪਹਿਲੇ ਜਿਹੜਾ ਕੀਤਾ ਜਾਣ ਵਾਲਾ ਕਰਮ ਹੈ, ਉਹ ਆਪਣੇ ਕਰਮਾਂ ਦੇ ਵਿੱਚ ਸੁਧਾਰ ਲਿਆਉਣਾ। ਦੁਨੀਆ ਦੇ ਵਿੱਚ ਅਸੀਂ ਵੇਖਦੇ ਹਾਂ, ਮਨੁੱਖ ਆਪਣੀ ਕੀਤੀ ਹੋਈ ਜਦੋਂ ਭੁਗਤਦੇ ਆ ਤੇ ਹਾਏ ਹਾਏ ਕਰਦੇ ਆ, ਵਿਰਲਾਪ ਕਰਦੇ ਆ, ਤੇ ਮਨੁੱਖ ਆਪਣੀ ਕੀਤੀ ਹੋਈ ਅਕਸਰ ਭੁੱਲ ਜਾਂਦਾ ਤੇ ਫਿਰ ਦੋਸ਼ ਦਿੰਦਾ। ਅਕਸਰ ਐਸਾ ਕਹਿੰਦੇ ਆ, ਅਸੀਂ ਸੁਣਿਆ ਕਿ ਹੇ ਰੱਬਾ, ਹੇ ਪਰਮਾਤਮਾ, ਮੈਂ ਤੇ ਕਿਸੇ ਦਾ ਮਾੜਾ ਕੀਤਾ ਨਹੀਂ ਹੈ ਤੇ ਮੇਰੇ ਨਾਲ ਐਸਾ ਕਿਉਂ ਹੁੰਦਾ? ਪਰ ਮੈਂ ਆਪ ਜੀ ਨੂੰ ਇਹ ਗੱਲ ਦੱਸਾਂ ਕਿ ਕੋਈ ਤੁਹਾਡੇ ਨਾਲ ਇਸ ਤਰ੍ਹਾਂ ਤੇ ਕਰ ਸਕਦਾ ਕਿ ਤੁਸੀਂ ਉਹਦਾ ਚੰਗਾ ਕਰੋ ਤੇ ਉਹ ਤੁਹਾਡਾ ਬਦਲੇ ਦੇ ਵਿੱਚ ਚੰਗਾ ਨਾ ਕਰੇ ਜਾਂ ਬਦਲੇ ਦੇ ਵਿੱਚ ਤੁਹਾਡਾ ਮਾੜਾ ਕਰੇ। ਦੁਨੀਆ ਦੇ ਵਿੱਚ ਸੰਸਾਰੀ ਜੀਵ ਤੇ ਐਸਾ ਕਰ ਸਕਦੇ ਆ, ਪਰ ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਹ ਇੱਕ ਤਿਲ ਨਹੀਂ ਭੰਨੈ ਘਾਲੇ। ਉਹ ਤੁਹਾਡਾ ਕੀਤਾ ਹੋਇਆ ਇੱਕ ਤਿਲ ਜਿੰਨਾ ਵੀ ਜਿਹੜਾ ਉਹ ਵਿਸਾਰਦਾ ਨਹੀਂ ਹੈ। ਉਹਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਹੈ, ਉਹ ਨਿਰ
ਹਾਂਜੀ, ਅਸੀਂ ਜੀ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਆ ਗਏ ਬਾਹਰ। ਕੀਰਤਨ ਗੁਰਬਾਣੀ ਸੁਣ ਕੇ ਬਹੁਤ ਵਧੀਆ ਲੱਗਾ ਤੇ ਬਾਹਰੋਂ ਵੀ ਬਹੁਤ ਖੁੱਲ੍ਹਾ ਡੁੱਲ੍ਹਾ ਗੁਰਦੁਆਰਾ ਬਣਿਆ ਹੋਇਆ। ਇਹਦੇ ਓਪੋਜਿਟ ਤੇ ਹੈਗਾ ਵਾ ਲੰਗਰ ਹਾਲ। ਲੰਗਰ ਹਾਲ ਵੀ ਬਹੁਤ ਖੁੱਲ੍ਹਾ ਡੁੱਲ੍ਹਾ, ਬਹੁਤ ਵੱਡਾ ਬਣਿਆ ਹੋਇਆ ਲੰਗਰ ਹਾਲ ਵੀ, ਤੇ ਕਾਫੀ ਸੰਗਤਾਂ ਬੈਠ ਸਕਦੀਆਂ ਇਹਦੇ ਅੰਦਰ, ਇੱਕੋ ਵਾਰੀ ਲੰਗਰ ਛਕ ਸਕਦੀਆਂ ਬੈਠ ਕੇ। ਦੇਖੋ, ਕਾਫੀ ਲੰਬਾਈ ਦੇ ਵਿੱਚ ਆ ਜੀ। ਤੇ ਹੁਣ ਅਸੀਂ ਚੱਲੇ ਆ ਜੀ ਵਾਪਸ। ਦੇਖੋ, ਗੁਰਦੁਆਰੇ ਤੇ ਪੂਰੀ ਲਾਈਟਿੰਗ ਕੀਤੀ ਹੋਈ ਦੀਵਾਲੀ ਦਾ ਕਰਕੇ। ਇੱਥੋਂ ਦੋ ਢਾਈ ਕਿਲੋ ਦੀ ਦੂਰੀ ਤੇ ਜੀ ਲਿਡਲ ਮਾਰਕੀਟ ਹੈ, ਇੱਕ ਮਾਰਕੀਟ ਯੂਰਪ ਦੀ ਮਸ਼ਹੂਰ ਮਾਰਕੀਟ। ਮਾਰਕੀਟ ਜਾਵਾਂਗੇ ਅਸੀਂ ਪਹਿਲੋਂ ਤੇ ਫਿਰ ਵਾਪਸ ਜਾਵਾਂਗੇ ਘਰ। ਆ ਗਈ ਜੀ ਮਾਰਕੀਟ ਲਿਡਲ ਤੇ ਇਹਦੀ ਐਂਟਰੈਂਸ ਇੱਧਰਲੀ ਸਾਈਡ। ਯੂਰਪ ਦੀਆਂ ਕਾਫੀ ਯਾਨੀ ਮਾਰਕੀਟਾਂ ਨਾਲੋਂ ਇੱਥੇ ਸਮਾਨ ਸਸਤਾ ਮਿਲਦਾ ਲਿਡਲ ਦੇ ਵਿੱਚ, ਤੇ ਕਾਫੀ ਲੋਕੀ ਆਉਂਦੇ ਇੱਥੋਂ ਸਮਾਨ ਖਰੀਦਣ ਵਾਸਤੇ। ਜਦੋਂ ਆਪਣੇ ਗੁਰਦੁਆਰੇ ਆਉਂਦੇ ਆ ਨਾ ਲੋਕ, ਤੇ ਕਾਫੀ ਸਮਾਨ ਇੱਥੋਂ ਖਰੀਦ ਕੇ ਜਾਂਦੇ ਮਾਰਕੀਟ 'ਚੋਂ, ਲਿਡਲ ਮਾਰਕੀਟ। ਨਵੇਂ ਸਾਲ ਦੀਆਂ ਤੇ ਕ੍ਰਿਸਮਸ ਦੀਆਂ ਹੈ ਇਹਨਾਂ ਦਾ ਤਿਉਹਾਰ ਆਉਂਦਾ ਹੈਲੋਵੀਨਸ, ਉਹਦੀਆਂ ਤਿਆਰੀਆਂ ਪੂਰੀਆਂ। ਦੇਖੋ, ਬੱਚਿਆਂ ਲਈ ਸਾਰਾ ਸਮਾਨ ਸਮੂਨ ਲਿਆਣ ਕੇ ਰੱਖਿਆ ਹੋਇਆ ਇਹਨਾਂ ਨੇ। ਆਹ ਸਾਰੀਆਂ ਤਿਆਰੀਆਂ ਤਿਉਹਾਰਾਂ ਦੀਆਂ ਇਹਨਾਂ ਦੇ ਆਉਣੇ ਆ ਹੁਣ ਨਵੇਂ ਸਾਲ ਤੇ।
ਤੇ ਇੱਥੇ ਬੱਚਿਆਂ ਦੇ ਕੈਂਡੀਆਂ ਪਾਈਆਂ ਹੋਈਆਂ ਮੂੰਹਾਂ ਦੇ ਵਿੱਚ, ਮੂੰਹ ਰੱਖੇ ਹੋਏ ਆ ਜੀ, ਆਹ ਦੇਖੋ। ਤੇ ਬਲੌਗ ਕਰਦੇ ਹਾਂ ਜੀ ਆਪਾਂ ਇੱਥੇ ਖਤਮ, ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।